ਹਾਂਜੀ, ਆਪਾਂ ਬਹੁਤ ਤਰ੍ਹਾਂ ਦੀਆਂ ਇਹ ਮਠਿਆਈਆਂ ਖਾਧੀਆਂ ਹੋਣੀਆਂ ਨੇ, ਪਰ ਅੱਜ ਜਿਹੜੀ ਆਪਾਂ ਮਠਿਆਈ ਬਣਾਉਣ ਲੱਗੇ ਹਾਂ ਅੰਬ ਤੋਂ। ਅੰਬ ਜਿਹੜਾ ਮੈਂ ਲੈ ਲਿਆ ਸੀਗਾ, ਇੱਕ ਕਿੱਲੋ ਅੰਬ ਲਏ ਸੀਗੇ, ਉਹਨੂੰ ਮੈਂ ਮਿਕਸੀ ਕਰ ਲਿਆ ਛਿੱਲ ਛੁੱਲ ਕੇ ਅਤੇ ਮਿਕਸੀ ਕਰਕੇ ਉਦੋਂ ਬਾਅਦ ਵਿੱਚ ਜਿਹੜਾ ਦੁੱਧ ਇੱਕ ਕਿੱਲੋ ਲਿਆ, ਉਹਨੂੰ ਮੈਂ ਪਕਾਉਣਾ ਰੱਖਿਆ ਹੋਇਆ। ਜਿੰਨੀ ਦੇਰ ਤੱਕ ਇਹ ਗਾੜ੍ਹਾ ਨਹੀਂ ਹੁੰਦਾ, ਉਨੀ ਦੇਰ ਤੱਕ ਆਪਾਂ ਇਹਨੂੰ ਪਕਾਉਂਦੇ ਰਹਿਣਾ ਆ। ਆਹ ਕਸਟਰਡ ਪਾਊਡਰ ਆਪਣਾ ਇੱਕ ਚਮਚ ਮੈਨੇ ਲਿਆ ਸੀਗਾ ਅਤੇ ਇਹ ਵੀ ਆਪਾਂ ਦੁੱਧ ਦੇ ਵਿੱਚ ਹੀ ਪਾਵਾਂਗੇ। ਸਿਰਫ ਇੱਕ ਚਮਚ ਦੁੱਧ ਦੇ ਵਿੱਚ ਘੋਲਿਆ। ਆਹ ਹੈਗਾ ਨਾਰੀਅਲ ਦਾ ਜਿਹੜਾ ਪਾਊਡਰ ਹੁੰਦਾ ਵਾ, ਬਰਾਦਾ ਜਿਹਨੂੰ ਕਹਿੰਦੇ ਆ, ਉਹ ਆਪਾਂ ਦੁੱਧ ਗਾੜ੍ਹਾ ਹੋ ਗਿਆ, ਹੁਣ ਉਹਦੇ ਵਿੱਚ ਆਪਾਂ ਨਾਰੀਅਲ ਪਾਊਡਰ ਨੂੰ ਪਾ ਦੇਵਾਂਗੇ। ਇਹਨੂੰ ਵੀ ਆਪਾਂ ਪਕਾ ਲਵਾਂਗੇ। ਹਾਂਜੀ, ਤਿੰਨ ਚਾਰ ਉਬਾਲੇ ਆਉਣ ਤੱਕ ਇਹਨੂੰ ਆਪਾਂ ਆਪਾਂ ਇਹਨੂੰ ਉਬਾ ਪਕਾਉਂਦੇ ਰਹਾਂਗੇ। ਹਾਂਜੀ, ਦੇਖੋ ਜੀ, ਹੁਣ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ। ਅਤੇ ਜੇ ਆਪਾਂ ਇਹਨੂੰ ਇੱਦਾਂ ਹੀ ਛੱਡਤਾ, ਫਿਰ ਜਦੋਂ ਅੰਬ ਪਾਵਾਂਗੇ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਸੇਕ ਲਵਾਉਣਾ ਪੈਣਾ ਆ। ਅਤੇ ਹੁਣ ਆਪਣਾ ਇਹ ਚੀਜ਼ ਗਾੜ੍ਹੀ ਹੋ ਗਈ। ਹੁਣ ਅੰਬ ਦਾ ਜਿਹੜਾ ਹੈਗਾ ਵਾ ਗੁੱਦਾ, ਜਿਹੜਾ ਮਿਕਸੀ ਕੀਤਾ ਹੋਇਆ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਹ ਤਿੰਨ ਚੀਜ਼ਾਂ ਪਾਉਣੀਆਂ ਇਹਦੇ ਵਿੱਚ: ਦੁੱਧ ਆ, ਨਾਰੀਅਲ ਬੁਰਾਦਾ ਜਿਹਨੂੰ ਕਹਿੰਦੇ ਆ, ਅੰਬ। ਇਹਨਾਂ ਨੂੰ ਸਾਰਿਆਂ ਨੂੰ ਪਾ ਕੇ ਆਪਾਂ ਹੁਣ ਇਹਨੂੰ ਪਕਾਵਾਂਗੇ। ਚੀਨੀ ਬਾਅਦ ਵਿੱਚ ਪਾਵਾਂਗੇ, ਇਹਨੂੰ ਪਹਿਲਾਂ ਪਕਾਵਾਂਗੇ ਆਪਾਂ। ਇਹਨੂੰ ਉਨੀ ਦੇਰ ਤੱਕ ਆਪਾਂ ਪਕਾਉਂਦੇ ਰਹਿਣਾ ਜਿੰਨੀ ਦੇਰ ਤੱਕ ਕਿ ਉਹ ਆਪਣਾ ਇਹ ਜਿਹੜਾ ਸਾਰਾ ਹੈਗਾ ਆ ਵੀ ਗਾੜ੍ਹਾ ਨਹੀਂ ਹੁੰਦਾ। ਬਰਫੀ ਜਮਾਉਣ ਦੇ ਜਦੋਂ ਬਰਫੀ ਜਮਾਉਣ ਵਾਲਾ ਹੋ ਗਿਆ, ਫਿਰ ਆਪਾਂ ਉਦੋਂ ਬਾਅਦ 'ਚ ਬੰਦ ਕਰ ਦੇਵਾਂਗੇ ਗੈਸ ਨੂੰ। ਦੇਖੋ ਜੀ, ਗਾੜ੍ਹਾ ਹੁੰਦਾ ਜਾ ਰਿਹਾ ਵਾ। ਅਤੇ ਆਪਣੇ ਜਿਹੜੇ ਅੰਬ ਹੈਗੇ ਆ, ਉਹ ਉਹ ਥੋੜ੍ਹਾ ਜਿਹਾ ਪਾਣੀ ਵਾਲੇ ਸੀਗੇ ਥੋੜ੍ਹੇ ਜਿਹੇ, ਅਤੇ ਆਪਾਂ ਦੇਖਣਾ ਵੀ ਅੰਬ ਵਿੱਚ ਕਿੰਨਾ ਪਾਣੀ ਆ, ਉਸ ਹਿਸਾਬ ਨਾਲ ਆਪਾਂ ਇਹਨਾਂ ਨੂੰ ਸੇਕ ਲਵਾਉਣਾ। ਦੇਖੋ, ਹੁਣ ਗਾੜ੍ਹਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਚੀਨੀ ਪਾ ਦੇਵਾਂਗੇ। ਚੀਨੀ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹਾਂ। ਅੰਬ ਦੇਖਣਾ ਹੁੰਦਾ ਵੀ ਕਿੰਨਾ ਮਿੱਠਾ ਵਾ, ਅਤੇ ਉਸ ਹਿਸਾਬ ਨਾਲ ਘੱਟ ਮਿੱਠਾ ਪਾ ਲਓ। ਅਤੇ ਹੁਣ ਆਪਾਂ ਦੇਸੀ ਘਿਓ ਦੇ ਦੋ ਚਮਚ ਪਾ ਦੇਵਾਂਗੇ ਇਹਦੇ ਵਿੱਚ। ਹਾਂਜੀ, ਇਹਨੂੰ ਆਪਾਂ ਹੁਣ ਸਾਰੀ ਨੂੰ ਮਿਕਸ ਕਰ ਲਵਾਂਗੇ।
ਇਹਨੂੰ ਸਾਰੇ ਮਿਕਸ ਕਰਕੇ ਫਿਰ ਆਪਾਂ ਇਹਨੂੰ ਕੜਾਹੀ ਨੂੰ ਥੱਲੇ ਉਤਾਰ ਲਾਂਗੇ। ਹਾਂਜੀ, ਹੁਣ ਆਪਣਾ ਬਰਫੀ ਜਮਾਉਣ ਵਾਲਾ ਹੋ ਗਿਆ ਵਾ। ਅਤੇ ਹੁਣ ਥੋੜ੍ਹੀ ਜਿਹੀ ਚੀਨੀ ਵੀ ਆਪਣਾ ਮਤਲਬ ਕਿ ਜਦੋਂ ਆਪਾਂ ਗਰਮ ਚੀਜ਼ ਚੀਨੀ ਪਾਉਂਦੇ ਹਾਂ ਤਾਂ ਉਹ ਪਾਣੀ ਜਿਹਾ ਛੱਡ ਦਿੰਦੀ ਆ। ਥੋੜ੍ਹਾ ਆਪਾਂ ਇੱਕ ਮਿੰਟ ਲਈ ਆਪਾਂ ਇਹਨੂੰ ਸੇਕ ਲਵਾ ਲਵਾਂਗੇ ਅਤੇ ਉਹਦਾ ਗਾੜ੍ਹਾ ਹੋ ਗਿਆ ਵਾ। ਅਤੇ ਇੱਦਾਂ ਹੀ ਆਪਾਂ ਹੁਣ ਇਹਨੂੰ ਇੱਕ ਮਿੰਟ ਲਈ ਸੇਕ ਲਵਾ ਕੇ ਆਪਾਂ ਇਹਨੂੰ ਟਰੇਅ ਦੇ ਵਿੱਚ ਘਿਓ ਲਗਾਵਾਂਗੇ। ਟਰੇਅ ਵਿੱਚ ਘਿਓ ਲਗਾ ਕੇ ਉਹਦੇ ਵਿੱਚ ਆਪਾਂ ਹੁਣ ਇਹ ਪਾ ਦੇਵਾਂਗੇ ਬਣਾਇਆ ਜਿਹੜਾ ਆਪਾਂ ਨੇ ਬਰਫੀ। ਘਿਓ ਲੱਗ ਗਿਆ, ਹੁਣ ਆਪਾਂ ਸਾ ਕੜਾਹੀ ਵਿੱਚੋਂ ਕੱਢ ਕੇ ਅਤੇ ਇਹਦੇ ਵਿੱਚ ਪਾ ਦੇਵਾਂਗੇ। ਆਪਾਂ ਇਹਨੂੰ ਫਰਿੱਜ ਵਿੱਚ ਨਹੀਂ ਰੱਖਣਾ, ਬਾਹਰ ਹੀ ਇਹਨੇ ਜੰਮ ਜਾਣਾ ਵਾ ਅਤੇ ਫਿਰ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਇਹਨੂੰ ਆਪਾਂ ਸੈੱਟ ਕਰਕੇ ਟਰੇਅ ਦੇ ਵਿੱਚ ਸੈਟਿੰਗ ਜਿਹੀ ਕਰਕੇ ਅਤੇ ਹਾਂਜੀ, ਇਹਦੇ ਵਿੱਚ ਇਲਾਇਚੀ ਪਾਊਡਰ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਅੰਬ ਦੇ ਵਿੱਚੋਂ ਆਪਣਾ ਫਲੇਵਰ ਅੰਬ ਦਾ ਹੀ ਬਥੇਰਾ ਹੁੰਦਾ ਵਾ ਅਤੇ ਇਸ ਕਰਕੇ ਇਹਦੇ ਵਿੱਚ ਜ਼ਿਆਦਾ ਚੀਜ਼ਾਂ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ। ਅਤੇ ਇਹਦੇ ਨਾਲ ਹੀ ਇੱਦਾਂ ਹੀ ਬਹੁਤ ਵਧੀਆ ਇਹ ਬਰਫੀ ਜੰਮ ਕੇ ਤਿਆਰ ਹੋ ਜਾਂਦੀ ਆ ਅਤੇ ਖਾਣ ਨੂੰ ਵੀ ਬਹੁਤ ਵਧੀਆ ਲੱਗਦੀ ਆ। ਆਪਾਂ ਇਹਨੂੰ ਹੁਣ ਸੈਟਿੰਗ ਕਰਕੇ ਉੱਤੇ ਆਪਾਂ ਇੱਕ ਬਦਾਮ ਕੱਟੇ ਹੋਏ ਆ, ਆਪਾਂ ਉਹ ਲਗਾ ਦੇਵਾਂਗੇ। ਆਪਣੇ ਹਿਸਾਬ ਨਾਲ ਤੁਸੀਂ ਕੋਈ ਵੀ ਡਰਾਈ ਫਰੂਟ ਲਗਾ ਸਕਦੇ ਹੋ, ਪਿਸਤਾ ਵੀ ਲਗਾ ਸਕਦੇ ਹੋ, ਕਾਜੂ ਵੀ ਲਗਾ ਸਕਦੇ ਹੋ ਅਤੇ ਆਪਾਂ ਇਕੱਲੇ ਬਦਾਮ ਲਗਾਵਾਂਗੇ। ਇਹ ਤੁਹਾਡੀ ਚੁਆਇਸ ਆ, ਜੋ ਵੀ ਤੁਸੀਂ ਡਰਾਈ ਫਰੂਟ ਲਗਾਉਣਾ। ਇਹਨੂੰ ਥੱਲੇ ਨੂੰ ਦਬਾ ਦੇਵਾਂਗੇ ਆਪਾਂ। ਦਬਾਉਣ ਤੋਂ ਬਾਅਦ 'ਚ ਇਹਨੂੰ ਆਪਾਂ ਤਿੰਨ ਚਾਰ ਘੰਟੇ ਬਾਅਦ ਆ ਆਪਾਂ ਇਹਨੂੰ ਰੱਖ ਕੇ ਫਿਰ ਆਪਾਂ ਇਹਦੀ ਕਟਿੰਗ ਕਰ ਲਵਾਂਗੇ।
ਇਹ ਆਪਾਂ ਕਟਿੰਗ ਕਰ ਲਈ ਆ ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਇਹਨਾਂ ਪੀਸਾਂ ਨੂੰ ਕੱਢ ਲਵਾਂਗੇ। ਪੀਸਾਂ ਨੂੰ ਕੱਢ ਲਵਾਂਗੇ। ਦੇਖੋ ਕਿੰਨੀ ਸੌਫਟ ਤੇ ਕਿੰਨੀ ਵਧੀਆ ਤਿਆਰ ਹੋਈ ਆ ਆਪਣੀ ਬਰਫੀ ਅੰਬ ਦੀ ਤੇ ਕੋਕੋਨਟ ਦੀ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ।